ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵੀਰ ਕੋਲ ਟੋਟਲ 4 ਪਸ਼ੂ ਆ, 3 ਵਹਿੜਾਂ, ਇੱਕ ਮੱਝ। ਕਾਫੀ ਵੱਡੀ ਮੱਝ ਆ ਜੀ ਤੇ ਤਿੰਨਾਂ ਵਹਿੜਾਂ ਵਿੱਚ ਦੋ ਜਿਹੜੀਆਂ ਵਾ ਸੂਈਆਂ ਸਵਾਈਆਂ ਹੀ ਆ, ਤੋਕੜਾਂ ਹੀ ਮੰਨ ਲਿਓ ਤੁਸੀਂ, ਤੇ ਬਾਕੀ ਡਿਟੇਲ ਵੀਰ ਕੋਲ ਲੈ ਲਾਂਗੇ। ਇੱਕ ਗੱਭਣ ਵਹਿੜ ਆ ਬਹੁਤ ਟੌਪ ਦੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਸਭ ਵਧੀਆ ਜੀ।
ਠੀਕ ਹੈ, ਆਪਣੀ ਪਹਿਲੀ ਵੀਡੀਓ ਬਣਨ ਲੱਗੀ ਹੈ ਜੀ।
ਹਾਂਜੀ।
ਠੀਕ ਹੈ, ਐਡਰੈਸ ਦੱਸ ਦਿਓ ਵੀਰ ਜੀ।
ਭਾਜੀ, ਪਿੰਡ ਆਪਣਾ ਜੈਤੋ ਸਰਜਾ ਵਾ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ ਆ।
ਜੀ।
ਤਹਿਸੀਲ ਬਟਾਲਾ ਵਾ।
ਠੀਕ ਹੈ ਜੀ।
ਤੇ ਬੋਪਾਰਾ ਭਾਜੀ ਆਪਣੇ ਘਰ ਤੋਂ 10 ਕਿਲੋਮੀਟਰ ਆ।
ਹਾਂਜੀ।
ਮਹਿਤਾ ਵੀ 10 ਕਿਲੋਮੀਟਰ ਆ ਤੇ ਅੰਮ੍ਰਿਤਸਰ 30 ਕਿਲੋਮੀਟਰ ਆ।
ਠੀਕ ਹੈ ਜੀ।
ਹਾਂਜੀ।
ਨਾਮ ਕੀ ਹੈ ਵੀਰ ਜੀ ਆਪਣਾ?
ਨਾਮ ਭਾਜੀ ਜਗਪ੍ਰੀਤ ਸਿੰਘ ਆ ਜੀ।
ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਭਾਜੀ 826454 42115।
ਠੀਕ ਹੈ ਜੀ, ਤੇ ਕਿੰਨੇ ਆਪਣੇ ਕੋਲ ਪਸ਼ੂ?
ਆਪਣੇ ਕੋਲ ਭਾਜੀ ਚਾਰ ਪਸ਼ੂ ਆ, ਤਿੰਨ ਗਾਵਾਂ, ਇੱਕ ਮੱਝ ਆ ਜੀ।
ਠੀਕ ਹੈ ਜੀ, ਮੁੱਲ ਜਾਇਜ਼ ਹੀ ਆ?
ਮੁੱਲ ਭਾਜੀ ਬਿਲਕੁਲ ਜਾਇਜ਼ ਆ ਜੀ।
ਮੈਂ ਕਹਿੰਦਾ ਵੀ ਪਹਿਲੀ ਵੀਡੀਓ ਤੇ ਪਹਿਲੇ ਪਹਿਲੇ ਫੋਨ ਤੇ ਹੀ।
ਹਾਂਜੀ ਭਾਜੀ। ਹਾਂਜੀ।
ਠੀਕ ਆ। ਤੇ ਕਿੱਥੋਂ ਕਰਨਾ ਸ਼ੁਰੂ, ਮੁੱਲ ਕਿੰਨੇ ਕੁ ਵਾਲੀ ਆ ਪਹਿਲਾਂ ਵੈੜ ਜਿਹੜੀ?
ਹਾਂਜੀ। ਆਪਾਂ ਭਾਜੀ ਪਹਿਲੋਂ ਕਰਾਂਗੇ 25,000 ਤੋਂ ਸ਼ੁਰੂ।
ਹਾਂਜੀ।
ਹਾਂਜੀ, ਗੱਭਣ ਗਾਂ ਤੋਂ।
ਠੀਕ ਹੈ ਜੀ, ਠੀਕ ਹੈ, ਸਹੀ ਆ।
ਹਾਂਜੀ।
ਤੇ ਇਹ ਤੋਂ ਥੱਲੇ ਵੀ ਹੈਗਾ 25,000 ਤੋਂ?
ਭਾਜੀ ਥੱਲੇ ਵੀ ਹੈਗੀਆਂ ਜੀ।
ਠੀਕ ਆ, ਮੁੱਲ ਜਾਇਜ਼ ਹੀ ਆ ਹਨਾ?
ਹਾਂਜੀ। ਮੁੱਲ ਬਿਲਕੁਲ ਜਾਇਜ਼ ਭਾਜੀ।
ਤੇ ਵੇਚਣ ਵਾਲੇ ਵੀਰ ਵੀ ਫੋਨ ਕਰ ਲੈਣਾ ਹਨਾ?
ਹਾਂਜੀ ਭਾਜੀ।
ਠੀਕ ਆ ਜੀ, ਕਰੀਏ ਸ਼ੁਰੂਆਤ ਗੱਭਣ ਤੋਂ ਹੀ।
ਹਾਂਜੀ। ਹਾਂਜੀ।
ਆਹ ਵੇਖੋ ਜੀ, ਤੋਰ ਲਓ ਇਹਨੂੰ, ਖੋਲ ਲਓ ਵੀਰ ਜੀ। ਸੂਆ ਇਹਦਾ ਕਿੰਨਵਾਂ ਵਾ?
ਸੂਆ ਭਾਜੀ ਦਾ ਦੂਸਰਾ ਜੇ।
ਦੂਸਰਾ ਸੂਆ।
ਹਾਂਜੀ ਭਾਜੀ, ਅਜੇ ਲੱਥਣੀ ਸਟਾਰਟ ਹੋਈ ਆ, 20 ਤੋਂ 25 ਦਿਨ ਆਰਾਮ ਨਾਲ ਕੱਢ ਜੂਗੀ।
20 ਤੋਂ 25 ਦਿਨ ਲੈ ਜੂਗੀ। ਬਾਕੀ ਸੋਹਣੀ ਸੁਨੱਖੀ ਪੂਰੀ ਆ, ਨਾਰਮਲੀ ਹਾਈਟ ਆ, ਜ਼ਿਆਦੀ ਵੱਡੀ ਨਹੀਂ ਗੀ। ਸਾਹੀਵਾਲ ਜਰਸੀ ਦੇ ਨਾਲ ਕ੍ਰੋਸ ਆ ਨਾ?
ਹਾਂਜੀ ਭਾਜੀ।
ਆਹ ਵੇਖੋ, ਬਾਕੀ ਕੈਮ ਪੂਰੀ ਆ ਜੀ, ਕਰੋ ਚੈੱਕ। ਥਣ ਥੁਣ ਸੋਹਣਾ ਲੱਗਾ, ਮੁੱਠੀ ਦੀ ਚਵਾ ਵਾਲਾ। ਕਿੰਨਾ ਕੁ ਵੀਰ ਜੀ ਦੁੱਧ ਚਵਾ ਜੂ ਇਹ?
ਦੁੱਧ ਭਾਜੀ ਘਰ ਵਾਲੇ ਦੇ ਕਹਿੰਦੇ ਪਹਿਲੇ ਸੂਏ ਆਪਾਂ 12 ਕਿਲੋ ਚੋਇਆ ਵਾ, ਪਰ ਭਾਜੀ ਆਰਾਮ ਨਾਲ ਵੱਛੀ ਜਿਹੜੀ 9 ਤੋਂ 10 ਲੀਟਰ ਦੇਈ ਜਾਊਗੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਥਣ ਥੁਣ ਓਕੇ ਵੀਰ ਜੀ?
ਥਣ ਭਾਜੀ ਚੌਵੇਂ ਓਕੇ ਆ। ਬਾਕੀ ਭਾਜੀ ਇਹ ਵੰਗੇ ਤੇ ਲੱਗੀ ਆ।
ਅੱਛਾ।
ਘਰ ਵਾਲਿਆਂ ਨੇ ਕਿਹਾ ਵੀ ਜਦੋਂ ਇਹਦਾ ਬੱਚਾ ਮਰ ਜਾਂਦਾ, ਵੰਗਾ ਪਾ ਕੇ ਆਪਾਂ ਫੀਡ ਸੁੱਟ ਕੇ ਚੋ ਲੈਨੇ ਆ।
ਠੀਕ ਆ।
ਜਦੋਂ ਭਾਜੀ ਬੱਚਾ ਵਾ, ਬੱਚਾ ਛੱਡ ਕੇ ਵੰਗਾ ਪਾ ਲਓ।
ਠੀਕ ਆ। ਹੁਣ
ਬਾਕੀ ਭਾਜੀ ਵੀਰ ਭਰਾ ਇਦਾਂ ਵੀ ਕੋਈ ਆਵੇ ਜਿਹਨੇ ਗੱਭਣ ਪਾਸ ਕਰਨੀ ਆ, ਗਾੜੀ ਭਾਜੀ ਵੰਡਾ ਸੁੱਟ ਕੇ ਤਾਂ ਵੰਗਾ ਪਾ ਦਾਂਗੇ, ਥੱਲੇ ਹਿਲਦੀ ਨਹੀਂ ਮਾਸਾ ਵੀ।
ਹਾਂਜੀ ਜੀ, ਠੀਕ ਹੈ ਜੀ।
ਹਾਂਜੀ।
ਤੇ ਥਣ ਥੁਣ ਓਕੇ ਹੀ ਆ ਹਨਾ?
ਥਣ ਭਾਜੀ ਚੌਵੇਂ ਓਕੇ, ਬਾਕੀ ਜਿਹੜੇ ਵੀਰ ਭਰਾ ਨੇ ਲੈਣੀ ਆਪਣੀ ਤਸੱਲੀ ਕਰੇ ਆਣ ਕੇ।
ਕਿ ਮਹੀਨਾ ਲੈ ਜੂਗੀ ਕਿ ਜ਼ਿਆਦਾ?
ਮਹੀਨਾ ਭਾਜੀ ਆਪਾਂ ਕਹਿ ਦਿੰਦੇ ਉਹਦਾ 25 ਦਿਨ ਕੱਢੂਗੀ, ਪਰ ਆਪਾਂ ਮਹੀਨੇ ਦੀ ਗਾਰੰਟੀ ਤੇ ਦੇ ਦਿੰਦੇ।
ਠੀਕ ਆ। ਬਾਕੀ ਢਿੱਲਾਂ ਢੁੱਲਾਂ ਦੇ ਹਿਸਾਬ ਨਾਲ ਚੰਗੀ ਸੋਹਣੀ ਬਣ ਜੂਗੀ।
ਹਾਂਜੀ, ਅਜੇ ਭਾਜੀ ਸਟਾਰਟ ਹੀ ਹੋਈ ਆ ਲੱਥਣੀ, ਵੇਖੋ ਜੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ ਜੇ?
ਮੁੱਲ ਭਾਜੀ ਦਾ 25,000 ਕਰਦੇ ਆ।
ਮਾਣ ਤਾਣ ਕਿੰਨਾ ਕਰ
ਮਾਣ ਤਾਣ ਭਾਜੀ ਬਾਕੀ ਤੁਸੀਂ ਦੱਸ ਦਿਓ।
ਕਰ ਦੋਗੇ 2000 ਦਾ ਕਿ ਨਹੀਂ?
ਕਰ ਦਾਂਗੇ ਭਾਜੀ।
ਠੀਕ ਆ।
ਹਾਂਜੀ।
23,000 ਦੀ?
ਦੇ ਦਾਂਗੇ ਭਾਜੀ।
ਉਹ ਚੋਂ ਛੋੜ?
2000 ਭਾਜੀ ਕਰ ਦਾਂਗੇ।
21,000 ਦੀ?
21,000 ਦੀ ਭਾਜੀ, ਹਾਂ ਨਾ ਇਹਦੀ।
ਸਗਨਾਂ ਵਾਲਾ ਕੰਮ ਹੋ ਗਿਆ ਹੈ।
ਹਾਂਜੀ ਭਾਜੀ।
ਠੀਕ ਹੈ ਜੀ।
ਉਹ 'ਚ ਭਾਜੀ ਮੋੜ ਦੇਣੀ, ਛੋੜ ਖੁੱਲੀ ਕਰ ਦਾਂਗੇ।
ਛੋੜ ਹੋ ਜਾਊਗੀ, ਫੋਨ ਕਰੇ ਕੋਈ ਭੈਣ ਭਰਾ, ਹਨਾ। ਤੇ ਆਹ ਦੂਜੇ ਨੰਬਰ ਵਾਲੀ ਜਿਹੜੀ?
ਹਾਂਜੀ ਭਾਜੀ, ਇਹ ਜਰਸੀ ਆ ਜੀ।
ਜਰਸੀ।
ਹਾਂਜੀ, ਇਹਦੇ ਕੋਲ ਭਾਜੀ 7 ਕਿਲੋ ਦੁੱਧ ਤਿਆਰ ਆ।
7 ਕਿਲੋ।
ਹਾਂਜੀ। ਠੀਕ। ਬਾਕੀ ਭਾਜੀ ਥਣ ਥੁਣ ਦਿਖਾਲ ਦਿਓ ਇਹਦਾ, ਬਹੁਤ ਵਧੀਆ ਲੱਗਾ।
ਥਣ ਬੜਾ ਸੋਹਣਾ ਲੱਗਾ ਜੀ, ਆਹ ਵੇਖੋ। ਐ ਵਧੀਆ ਥਣ ਆ, ਮੁੱਠੀ ਦੀ ਚਵਾਲ ਆ ਤੇ ਥਣ ਸੋਹਣਾ ਵਾ ਜੀ ਪੂਰਾ। ਤੇ ਸੂਈ ਨੂੰ ਭਾਜੀ ਪਤਾ ਕਿੰਨਾ ਕੁ ਚਿਰ ਹੋ ਗਿਆ?
ਸੂਈ ਨੂੰ ਭਾਜੀ ਅਸੀਂ ਆਪਣੇ ਪਿੰਡ ਤੋਂ ਲਈ ਆ, ਘਰ ਦੇ ਤੇ ਕਹਿੰਦੇ 2 ਮਹੀਨੇ ਹੋ ਗਏ ਆ। ਹਾਂਜੀ। ਪਰ ਅੱਜ ਆਪਾਂ ਭਾਜੀ ਬੱਚੇ ਤੋਂ ਬਿਨਾਂ ਲਈ ਆ।
ਜੀ, ਜੀ।
ਇਹ ਦੋਵਾਂ ਦੀ ਵੀ ਹੋ ਸਕਦੀ, ਤਿੰਨਾਂ ਦੀ ਵੀ ਹੋ ਸਕਦੀ, ਆਪਾਂ ਬਸ 7 ਕਿਲੋ ਦੁੱਧ ਦਾ ਮੁੱਲ ਲੈਣਾ।
ਤੋਕੜ ਮੰਨ ਕੇ ਹੀ ਲਵੇ।
ਤੋਕੜ ਮੰਨ ਕੇ ਆਪਾਂ ਦੇਣੀ ਆ।
ਟੀਕਾ ਟੂਕਾ ਲੱਗਾ ਕਿ ਨਹੀਂ?
ਟੀਕਾ ਭਾਜੀ ਅਗਲੇ ਘਰ ਵਾਲੇ ਕਹਿੰਦੇ ਲਵਾਇਆ ਵਾ, ਪਰ ਆਪਾਂ ਟੀਕੇ ਦੀ ਗਰੰਟੀ ਕੋਈ ਨਹੀਂ ਦਿੰਦੇ।
ਦੁੱਧ ਦਾ ਜਿੰਨਾ ਕੁ ਦੁੱਧ ਆਪਾਂ ਓਨਾ ਕੁ ਮੁੱਲ ਮੰਗ ਲੈਣਾ, ਹਨਾ?
ਭਾਜੀ ਦਾ ਕਰਨਾ ਜੀ।
ਤੋਰੀਏ ਜੀ।
ਹਾਂਜੀ।
7 ਕਿਲੋ ਦੁੱਧ ਇਸ ਟਾਈਮ ਤੇ ਤਿਆਰ ਆ। ਜਰਸੀ ਬੜੀ ਸੋਹਣੀ ਆ, ਇਹਨਾਂ ਦੀ ਫੈਂਟ ਵੀ ਚੰਗੀ ਹੁੰਦੀ ਆ ਤੇ ਦੁੱਧ ਜਿਹੜਾ ਹੁੰਦਾ ਮੱਝਾਂ ਵਰਗਾ ਚਿੱਟਾ ਹੁੰਦਾ ਜੀ। ਜਿਹੜੇ ਵੀਰ ਜਰਸੀਆਂ ਰੱਖਦੇ ਉਹਨਾਂ ਨੂੰ ਪਤਾ। ਤੇ ਇੰਨਾ ਕੁ 7 ਕਿਲੋ ਦੁੱਧ ਤੇ ਮੁੱਲ ਇਹਦਾ ਬਿਲਕੁਲ ਜਾਇਜ਼ ਕਰਨਾ, ਜਿਹੜਾ ਮੁੱਲ ਵੀਰ ਨੇ ਕਰਨਾ ਪਹਿਲੇ ਫੋਨ ਤੇ ਹੀ ਲੈ ਜਾਣੀ ਆ, ਪਤਾ ਨਹੀਂ ਕੋਈ ਵਪਾਰੀ ਵੀਰ ਹੀ ਭਾਵੇਂ ਲੈ ਜੇ। ਆਹ ਵੇਖੋ ਜੀ। ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਭਾਜੀ ਅਗਲੀ ਜੋੜੀ ਨਾਲ ਅਗਲੀ ਜੋੜੀ ਚੋ ਕੇ ਖੜੇ, ਜਿਹੜੇ ਵੀਰ ਨੇ ਖੜਨੀ, ਪਿਛਲੀ ਨਾਲ ਪਿਛਲੀ।
ਠੀਕ ਆ।
ਇਹ ਵੀ ਭਾਜੀ ਨੂੰ ਵੰਗਾ ਪਾ ਕੇ, ਹਾਂਜੀ, ਫੀਡ ਪਾ ਲਈ ਦੀ ਆ, ਬਾਕੀ ਕੋਈ ਹਿਲ ਜੁਲ ਨਹੀਂ, ਬਿਲਕੁਲ ਠੰਡੀ ਆ।
ਠੀਕ ਹੈ ਜੀ, ਠੀਕ।
ਜਿਹੜੇ ਪੈਰ ਤੇ ਵੱਛੀ ਖਲੋ ਗਈ, ਖਲੋ ਗਈ, ਘਰ ਵਾਲੇ ਨੇ ਪਹਿਲੇ ਦਿਨ ਤੋਂ ਵੰਗੇ ਤੇ ਲਾਈ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬਿਲਕੁਲ ਭਾਜੀ ਸੀਲ, ਇਹ ਨਹੀਂ ਵੀ ਲੱਤ ਮਾਰਨ ਵਾਲੀ ਨਹੀਂ ਹੈਗੀ।
ਬਾਕੀ ਹਾਂਜੀ, ਮੱਖੀ ਮੱਛਰ ਆ ਤਾਂ ਕਰਕੇ ਰੱਸੀ ਪਾ ਹੀ ਲੈਣੀ ਚਾਹੀਦੀ ਹੈ ਜੀ।
ਬਿਲਕੁਲ ਠੰਡੀ ਵੱਛੀ ਆ ਵੇਖੋ। ਹਾਂਜੀ ਭਾਜੀ।
ਠੀਕ ਹੈ ਜੀ, ਤੇ ਮੁੱਲ ਵੀਰ ਜੀ ਇਹਦਾ ਕਿੰਨਾ ਕਰਨਾ?
ਮੁੱਲ ਭਾਜੀ ਦਾ ਅਸੀਂ ਤੇ 20,000 ਕਰਦੇ ਆ।
ਤੇ ਛੋੜ ਕਿੰਨੀ ਕਰ ਦੇਣੀ ਆ?
ਜਿੰਨਾ ਭਾਜੀ ਤੁਸੀਂ ਮਾਣ ਤਾਣ ਕਰਾਉਣਾ ਕਰਾ।
ਕਰ ਦੋਗੇ 1000 ਕੁ ਰੁਪਈਏ ਦੀ ਕਿ ਨਹੀਂ?
ਕਰ ਦਾਂਗੇ ਭਾਜੀ।
ਹੋਰ ਕਰ ਦੋਗੇ ਮੌਕੇ ਤੇ?
ਕਰ ਦਾਂਗੇ ਭਾਜੀ।
ਕਿੰਨੀ ਕਰ ਦੋਗੇ?
ਭਾਜੀ ਹਾਂ ਨਾ ਇਹਦੀ 16,000 ਦੀ ਆ।
ਮੌਕੇ ਤੇ ਮੁੜ ਕੇ?
ਮੌਕੇ ਤੇ ਭਾਜੀ ਛੋਟ ਕਰ ਦਾਂਗੇ ਵਿੱਚੋਂ।
ਫੋਨ ਕਰੇ ਕੋਈ ਵੀ।
ਫੋਨ ਕਰੇ ਕੋਈ ਵੀਰ।
ਠੀਕ ਆ।
ਹਾਂਜੀ।
ਬਾਕੀ ਸੋਹਣੀ ਸੁਨੱਖੀ ਪੂਰੀ ਆ ਜੀ।
ਹਾਂਜੀ।
ਇਹ ਦੇਣ ਲੈਣ ਵਾਲੇ ਮੁੱਲ ਆ, ਇਹ ਨਹੀਂ ਕਿ ਇਹਦੇ ਚੋਂ ਛੋੜ ਹੀ ਹੋਣੀ ਜਿਹੜਾ ਵੀਰ ਨੇ ਮੁੱਲ ਕੀਤਾ ਵਾ। ਤੇ ਆਹ ਜਿਹੜੀ ਆ ਵੀਰ ਜੀ?
ਇਹ ਭਾਜੀ ਦੋ ਦੰਦ ਵੱਛੀ ਚੌਕ ਦੇ ਪੁੱਟ ਰਹੀ ਆ।
ਸੋਹਣੀ ਸੁਨੱਖੀ ਇਹ ਵੀ ਪੂਰੀ ਆ, ਫੇਸ ਕੁਆਲਿਟੀ ਚੈੱਕ ਕਰਾਈਏ।
ਬਾਕੀ ਭਾਜੀ ਦੰਦ ਤੁਹਾਨੂੰ ਚੈੱਕ ਕਰਾ
ਜਰਸੀ ਆ ਜੀ ਇਹ ਵੀ, ਕਾਲੀ ਜਰਸੀ, ਬਲੈਕ ਆਹ ਵੇਖੋ ਜੀ, ਦੋ ਦੰਦ ਚਾਰ ਵਾਲੇ ਕੱਢ ਲਏ ਹਨਾ, ਚੌਗੀ ਹੋ ਗਈ ਆ।
ਚੈੱਕ ਕਰ ਸਕਦਾ ਹਰ ਕੋਈ। ਚੌਕ ਦੇ ਭਾਜੀ ਕੱਢ ਗਈ ਆ।
ਠੀਕ ਆ।
ਹਾਂਜੀ।
ਤੇ ਸੂਆ ਪਹਿਲਾ?
ਸੂਆ ਭਾਜੀ ਪਹਿਲਾ। ਇਹ ਭਾਜੀ 40 ਦਿਨ ਪਹਿਲੋਂ ਆਪਣੇ ਕੋਲ ਵੱਛੀ ਇੱਥੇ ਗੱਭਣ ਲਿਆਂਦੀ ਸੀ ਅਸੀਂ।
ਹਾਂਜੀ।
ਤੇ 40 ਦਿਨ ਪਹਿਲੋਂ ਭਾਜੀ ਇਹ ਬੱਟ ਸੁੱਟ ਗਈ ਵੱਛੀ।
ਕਿੰਨਾ ਚਿਰ ਹੋ ਗਿਆ ਬੱਟ ਸੁੱਟੇ ਨੂੰ?
ਭਾਜੀ ਨੂੰ ਤਕਰੀਬਨ ਕੋਈ 15 ਤੋਂ 20 ਦਿਨ ਹੋ ਗਏ ਆ।
15 ਤੋਂ 20, ਤੁਹਾਡੇ ਘਰ ਹੀ ਸੁੱਟਿਆ ਵਾ?
ਭਾਜੀ ਸਾਡੇ ਘਰ ਸੁੱਟਿਆ, ਇਹਦੀ ਬਕਾਇਦਾ ਸਾਡੇ ਕੋਲ ਵੀਡੀਓ ਬੱਚਾ ਸੁੱਟਦੀ ਦੀ, ਜੇਰ ਸੁੱਟਦੀ, ਸਾਰੀ ਪ੍ਰੋਪਰ ਹੈਗੀ ਆ।
ਠੀਕ ਆ।
ਜਿਹੜੇ ਵੀ ਵੀਰ ਭਰਾ ਨੇ ਖਰੀਦਣੀ ਆਪਣੇ ਕੋਲੋਂ ਸਾਰੀ ਡਿਟੇਲ ਲੈ ਕੇ ਖਰੀਦ ਸਕਦਾ ਹੈ।
ਦੁੱਧ ਕਿੰਨਾ ਹੋਣਾ?
ਦੁੱਧ ਭਾਜੀ ਇਹਦੇ ਕੋਲ ਉਦਾਂ ਤੇ 8 ਕਿਲੋ ਆ, ਵਿਖਾਵਾ ਘੱਟ ਕਰਦੀ ਆ ਵੱਛੀ।
ਠੀਕ ਆ।
ਪਰ ਭਾਜੀ ਆਪਾਂ 7 ਕਿਲੋ ਦੀ ਗਾਰੰਟੀ ਤੇ ਦਵਾਂਗੇ।
ਜੀ, ਤੇ ਬਾਕੀ ਜਿਹੜੇ ਵੀਰਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਵਾ ਵੀ ਜਿੱਦਾਂ ਟਾਈਮ ਪੂਰਾ ਹੋਣ।
ਅੰਸਰ ਵੱਛੀ ਲੈਣ ਨੂੰ ਸਾਂਭਣ ਨੂੰ ਚੰਗੀ, ਨਾਲੇ ਇਹਨੇ ਦੁੱਧ ਦੇਈ ਜਾਣਾ ਵਾ। ਹਾਂਜੀ। ਨਾਲੇ ਗਾੜੀ ਫਿਰ ਬੱਚਾ ਚੰਗਾ ਤਿਆਰ ਹੋ ਜਾਊਗਾ ਜੀ।
ਜੀ, ਤੇ ਬਾਕੀ ਜਦੋਂ ਟਾਈਮ ਪੂਰਾ ਹੋ ਗਿਆ ਨਾ, ਦੁੱਧ ਤੇ ਵੀ ਆ ਜਾਣਾ।
ਤੇ ਭਾਜੀ ਆ ਜਾਣਾ ਭਾਜੀ, ਦਿਨੋਂ ਦਿਨ ਆਈ ਜਾ ਰਹੀ ਆ।
ਹੁਣ ਮੰਨ ਕੇ ਚਲੋ 15 ਦਿਨ ਹੋ ਗਏ ਬੱਚੇ ਸੁੱਟੇ ਨੂੰ, ਤੁਸੀਂ ਕਹਿੰਦੇ 40 ਦਿਨ ਰਹਿੰਦੇ ਸੀ ਤੇ ਦਿਨ ਸਾਰੇ ਹੋਰ 20 ਕੁ ਰਹਿ ਗਏ ਆ।
ਬਾਕੀ ਭਾਜੀ ਆਪਣੇ ਕੋਲ ਵੀਡੀਓ ਪਈ, ਬੱਚੇ ਦਾ ਪਤਾ ਲੱਗ ਜਾਂਦਾ ਸਾਰਾ ਵੀ ਬੱਚਾ ਕਿੰਨੇ ਟਾਈਮ ਦਾ ਸੁੱਟਿਆ।
ਹਾਂਜੀ, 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 ਹਾਂਜੀ। ਹਾਂਜੀ। ਠੀਕ ਆ। ਤੋਰੀਏ ਵੀਰ ਜੀ ਇਹਨੂੰ। ਹੁਣ 7 ਕਿਲੋ ਦੁੱਧ ਆ?
ਭਾਜੀ ਦੁੱਧ ਤੇ 8 ਹੀ ਹੋਊ, ਪਰ ਇਹ ਵੀ ਆਪਾਂ 7 ਕਿਲੋ ਕਰਕੇ ਦੇਣੀ ਆ।
ਠੀਕ ਹੈ ਜੀ, ਆਹ ਵੇਖੋ। ਬਾਕੀ ਅਜੇ ਬਣਨਾ ਇਹਨੇ, ਟਾਈਮ ਆ ਗਿਆ ਜਦੋਂ ਦਿਨ 25 ਕੁ ਦਿਨ ਮੰਨ ਕੇ ਚੱਲੋ ਕਿ ਪੂਰੇ ਹੋਣ 'ਚ ਆ, ਹਨਾ ਵੀ।
ਹਾਂਜੀ ਭਾਜੀ, ਇੰਨੇ ਕੁ ਹੈਗੇ ਜੀ।
25 ਕੁ ਦਿਨਾਂ ਦਾ ਫਰਕ ਆ, 25 ਦਿਨਾਂ ਨੂੰ ਦੁੱਧ ਤੇ ਚੰਗੀ ਆ ਜਾਣੀ ਆ ਵੈੜ। ਬਾਕੀ ਵੀਰ ਹੋਣਾਂ ਦੇ ਫੋਨ ਦੇ ਵਿੱਚ ਇਹਦੀ ਵੀਡੀਓ ਬਣੀ ਆ, ਬੱਚਾ ਸੁੱਟਦੀ ਦੀ, ਜੇਰ ਸੁੱਟਦੀ ਦੀ ਵੀ। ਬੱਚਾ ਮਰਿਆ ਹੀ ਨਿਕਲਿਆ ਸੀ ਵੀਰ ਜੀ?
ਭਾਜੀ ਮਰਿਆ ਨਿਕਲਿਆ ਜੀ।
ਠੀਕ ਆ। ਥਣ ਸੋਹਣਾ ਲੱਗਾ, ਬਾਕੀ ਸੋਹਣੀ ਆ ਜੀ, ਬਰੀਡ ਚੰਗੀ ਆ ਵੈੜ ਦੀ। ਫੇਸ ਕੁਆਲਿਟੀ ਚੈੱਕ ਕਰ ਲਓ। ਆਹ ਵੇਖੋ ਜੀ, ਥਣ ਬੜਾ ਸੋਹਣਾ ਵਾ ਕਰਮਾਂ ਵਾਲੀ ਦਾ। ਕਰੋ ਚੈੱਕ, ਥਣਾਂ ਦੀ ਕੁਆਲਿਟੀ ਬਹੁਤ ਸੋਹਣੀ। ਵੀਰ ਜੀ, ਰੱਸੀ ਪਾ ਕੇ ਚੋਨੇ ਇਹਨੂੰ ਵੀ?
ਇਹਨੂੰ ਭਾਜੀ ਰੱਸੀ ਪਾਉਣੀ ਤੇ ਪਾ ਲਓ, ਜੇ ਨਹੀਂ ਪਾਉਣੀ ਤੇ ਬੇਸ਼ੱਕ ਨਾ ਪਾਓ, ਕੋਈ ਚੱਕਰ ਨਹੀਂ ਆ।
ਠੀਕ ਹੈ ਜੀ।
ਜੇ ਪਹਾੜਾ ਭਾਜੀ ਪਾਉਣਾ ਤੇ ਪਾ ਲਓ, ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ।
ਥਣਾਂ ਦੀ ਕੋਈ ਵਾਧ ਘਾਟ ਤੇ ਨਹੀਂ?
ਭਾਜੀ ਕੋਈ ਵਾਧ ਘਾਟ ਨਹੀਂ, ਚਵਾ ਪੋਲਾ, ਬਸ ਇਹ ਥੋੜਾ ਜਿਹਾ ਥਣ ਛੋਟਾ ਭਾਜੀ, ਜੇ ਆਪਣੇ ਪੂਰੇ ਟਾਈਮ ਤੇ ਪ੍ਰੋਪਰ ਸੂੰਦੀ, ਹਾਂਜੀ, ਤੇ ਭਾਜੀ ਵੱਛੀ ਪੂਰੀ ਬਣਨੀ ਸੀ।
ਜੀ, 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 ਜੀ।
ਹਾਂਜੀ, ਉਦਾਂ ਭਾਜੀ ਵੱਛੀ ਪੂਰੇ ਆਪਣੇ ਟਾਈਮ ਤੇ ਹੁੰਦੀ 45 ਤੋਂ 50 ਹਜ਼ਾਰ ਦੀ ਸੀ।
ਹੈਗੀ ਸੀ, ਹੈਗੀ।
ਹੈਗੀ ਸੀ ਨਾ। ਹਾਂਜੀ। ਤੇ ਭਾਜੀ ਹੁਣ ਆਪਾਂ ਇਹਦਾ ਵੇਖੋ, ਇਹਦਾ ਦੁੱਧ ਦਾ ਮੁੱਲ ਲੈਣਾ ਵਾ, ਨਾ ਤੇ ਹੁਣ ਇਸ ਟਾਈਮ ਸੱਜਰ ਆ ਤੇ ਨਾ ਇਹ ਤੋਕੜ ਆ।
ਹਾਂਜੀ, ਹਾਂਜੀ।
ਠੀਕ ਆ ਜੀ।
ਜੀ, ਜੀ, ਜੀ।
ਹਾਂਜੀ।
ਤੇ ਦੱਸੋ ਫਿਰ ਮੁੱਲ ਕਿੰਨਾ ਕਰਨਾ?
ਮੁੱਲ ਭਾਜੀ ਇਹਦਾ 20,000 ਆ ਜੀ।
ਮਾਣ ਤਾਣ ਕਿੰਨਾ ਕਰ ਦੋਗੇ?
2000 ਭਾਜੀ ਕਰ ਦਾਂਗੇ।
ਠੀਕ ਆ, 18,000 ਦੀ?
ਹਾਂਜੀ।
ਛੋੜ ਕਰ ਦੋਗੇ ਮੌਕੇ ਤੇ?
ਕਰ ਦਾਂਗੇ ਭਾਜੀ।
ਤੇ ਜੇ ਜੋੜਾ ਹੀ ਕਿਸੇ ਨੇ ਖੜਨਾ ਆਇਆ ਕੋਈ ਵੀ?
ਜੋੜਾ ਭਾਜੀ ਜਿਹੜਾ ਵੀਰ ਭਰਾ ਖੜੂਗਾ, ਹਾਂਜੀ, 36,000 ਦਾ ਦੇ ਦਾਂਗੇ।
ਇਹ ਦੋਵੇਂ ਜਿਹੜੀਆਂ ਦੁੱਧ ਦਿੰਦੀਆਂ?
ਹਾਂਜੀ।
36,000 ਦੀਆਂ।
ਉਹ 'ਚ ਭਾਜੀ 1000 ਮਾਣ ਕਰ ਦਾਂਗੇ, ਪੂਰਾ 35 ਦਾ।
35,000 ਦੀਆਂ ਦੋਵੇਂ?
ਹਾਂਜੀ।
ਠੀਕ ਹੈ ਜੀ, ਇਹ ਦੇਣ ਲੈਣ ਵਾਲਾ ਮੁੱਲ?
ਲੈਣ ਵਾਲਾ ਭਾਜੀ ਮੁੱਲ ਆ।
ਜੀ, ਜੀ, ਜੀ।
ਹਾਂਜੀ।
ਠੀਕ ਆ। ਤੇ ਮੱਝ ਦਿਖਾਈਏ ਹੁਣ।
ਹਾਂਜੀ ਭਾਜੀ।
ਮੱਝ ਦਾ ਕੱਦ ਵੀ ਕਾਫੀ ਵੱਡਾ, ਤੁਸੀਂ ਚੈੱਕ ਕਰ ਲਓ, ਪਿੱਠ ਪੂੜਾ ਕਾਫੀ ਚੌੜਾ ਵਾ। ਆਹ ਵੇਖੋ ਜੀ, ਬਹੁਤ ਹੀ ਕੁਆਲਿਟੀ ਦੀ ਮੱਝ ਆ, ਬਟਨਾਂ ਵਾਲਾ ਹਵਾਨਾ ਲੱਗਾ ਜੀ ਇਹਨੂੰ। ਆ ਵੇਖੋ, ਕਰੋ ਚੈੱਕ। ਤੇ ਥਣ ਵੀ ਬੜਾ ਸੋਹਣਾ ਲੱਗਾ ਜੀ ਮੱਝ ਨੂੰ, ਸਫਾਈਆਂ ਪੂਰੀਆਂ ਜੀ। ਭਾਜੀ, ਇਹਦਾ ਸੂਆ ਕਿੰਨਵਾਂ ਜੀ?
ਭਾਜੀ ਸੂਆ ਇਹਦਾ ਤੀਜਾ ਵੀ ਹੋ ਸਕਦਾ, ਚੌਥਾ ਵੀ ਹੋ ਸਕਦਾ ਜੀ।
ਹਾਂਜੀ।
ਹਾਂਜੀ।
ਠੀਕ ਆ, ਬਾਕੀ ਅਗਲਾ ਆਪਣੀ ਸਮਝ ਕਰ ਲੇ, ਹਨਾ?
ਕਰ ਲੇ। ਬਾਕੀ ਭਾਜੀ ਆਪਣੇ ਘਰ ਕੋਈ ਆਵੇ, ਥਣਾਂ ਦੀ ਤਸੱਲੀ ਕਰੇ। ਜੀ। ਤੇ ਆਪਾਂ ਇੱਥੇ ਥਣ ਪਾਸ ਕਰੇ, ਜਿਹੜਾ ਵੀਰ ਭਰਾ ਸਾਡੇ ਘਰ ਨਹੀਂ ਥਣ ਪਾਸ ਕਰਦਾ, ਜੀ, ਸਾਡੀ ਗਾਰੰਟੀ ਤੇ ਖੜਦਾ, ਗੱਡੀ ਤੋਂ ਉਤਰਦੀ ਆਪਣੀ ਪਾਸ ਕਰ ਲੇ।
ਜੀ, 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 ਜੀ।
ਹਾਂਜੀ।
ਠੀਕ ਆ, ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊ?
ਦੁੱਧ ਭਾਜੀ ਘਰ ਵਾਲੇ ਤੇ ਕਹਿੰਦੇ ਆਪਾਂ 14 ਲੀਟਰ ਚੋਇਆ ਵਾ।
ਹਾਂਜੀ।
ਪਰ ਭਾਜੀ ਦੁੱਧ ਆਪਣੀ ਸੇਵਾ ਦਾ, ਬਾਕੀ ਸਾਡੇ ਅੰਦਾਜ਼ੇ ਨਾਲ 12 ਤੋਂ 13 ਲੀਟਰ ਆਰਾਮ ਨਾਲ ਦੁੱਧ ਦੇਈ ਜਾਊ।
ਦੇ ਸਕਦੀ ਆ, ਭਾਰੀ ਆ, ਵਜਨ ਚੰਗਾ। ਹਾਂਜੀ।
ਹਾਂਜੀ।
ਠੀਕ ਆ, ਦਿਨ ਕਿੰਨੇ ਲੈ ਜੂ?
ਦਿਨ ਭਾਜੀ ਇਹਨੇ ਕੱਢ ਹੀ ਜਾਣੇ, ਹਫ਼ਤੇ ਤੋਂ 10 ਦਿਨ ਲੈ ਜੂਗੀ ਜੀ ਆਰਾਮ ਨਾਲ।
ਤੋਰੋ ਵੀਰ ਜੀ ਇਹਨੂੰ। ਬਾਕੀ ਰੰਗ ਬਾਜ ਵੇਖ ਲਓ ਮੱਝ, ਭਾਵੇਂ ਕੋਈ ਤੀਜਾ ਮੰਨ ਲੇ, ਭਾਵੇਂ ਚੌਥਾ, ਆਪਣੀ ਸਮਝ ਆ ਜੀ ਤੁਹਾਡੀ। ਇਹ ਵੀਰ ਨੇ ਤੁਹਾਡੇ ਤੇ ਛੱਡਤੀ ਆ ਗੱਲ, ਤੁਸੀਂ ਆਪਣੀ ਸਮਝ ਨਾਲ ਖਰੀਦ ਲਿਓ। ਬਾਕੀ ਮੱਝ ਦਾ ਪਿੱਠ ਪੁੜਾ ਕਾਫੀ ਚੌੜਾ, ਕੱਦ ਵਜਨ ਵੀ ਚੰਗਾ ਜੀ। ਆਹ ਵੇਖੋ ਜੀ, ਬਿਲਕੁਲ ਸੋਹਣੀ ਆ, ਥਣ ਥੁਣ ਬੜੇ ਚੰਗੇ ਲੱਗੇ ਆ। ਬਾਕੀ ਆਹ ਵੇਖੋ ਜੀ, ਚੰਗੀ ਸੋਹਣੀ ਤਿਆਰ ਹੋ ਜੂ, ਹਵਾਨਾ ਬੜਾ ਸੋਹਣਾ, ਹਵਾਨੇ ਤੋਂ ਪੂਰੀ ਸਾਫ਼ ਆ। ਲੈ ਜਾਓ, ਕੁਆਲਿਟੀ ਚੈੱਕ ਕਰ ਲਓ, ਪੂਰੀ ਚੌੜੀ ਆ, ਵੱਡੀ ਵਜਨ ਵਾਲੀ ਮੱਝ ਆ ਜੀ। ਬਾਕੀ ਮੁੱਲ ਵੀਰ ਦੇ ਬਿਲਕੁਲ ਜਾਇਜ਼ ਆ ਜਿਹੜੇ ਕਰਨ ਡਿਆ ਵਾ। ਹਾਂਜੀ ਵੀਰ ਜੀ, ਇਹਦਾ ਮੁੱਲ ਕਿੰਨਾ ਕਰਨਾ?
ਭਾਜੀ, ਮੁੱਲ ਤੇ ਇਹਦਾ 95 ਕਰਾਂਗੇ ਤਾਂ ਵੀ ਵਿਕ ਜੂਗੀ। ਹਾਂਜੀ। 90 ਚ 2000 ਛੋਟ ਕਰ ਦਾਂਗੇ।
88,000 ਦੀ?
ਹਾਂਜੀ।
ਹੋਰ ਕਰ ਦੋ ਮਾਣ ਤਾਣ?
ਦੱਸ ਦਿਓ ਭਾਜੀ, ਜਿੰਨਾ ਤੁਸੀਂ ਕਰਾਉਣਾ ਕਰਾ ਲਓ।
ਦੋ ਮੇਰੇ ਵੱਲੋਂ ਕਰ ਦਿਓ।
ਕਰ ਦਾਂਗੇ ਭਾਜੀ।
86 ਦੀ ਰਹਿ ਗਈ।
ਪੂਰੇ 85 ਦੀ।
ਠੀਕ ਹੈ ਜੀ, ਉਹ ਚੋਂ ਛੋਟ ਕਰ ਦਿਓ।
ਭਾਜੀ ਛੋਟ ਕਰਾਂਗੇ ਖੁੱਲ੍ਹੀ।
ਕੋਈ ਵੀ ਫੋਨ ਕਰੇ, ਮੋੜਨਾ ਨਹੀਂਗਾ।
ਨਹੀਂ ਭਾਜੀ।
ਇਹ ਪਹਿਲੀ ਵੀਡੀਓ ਆ ਕਿ ਵੀਰ ਭਰਾ ਪਹਿਲੇ ਪਹਿਲੇ ਫੋਨ ਤੇ ਖਰੀਦ ਲੈਣ। ਬਸ। ਹੈਂ, ਜਿਹੜਾ ਫੋਨ ਲਾਵੇ ਆਖੇ ਮੈਂ ਲੱਗਾ ਹੀ ਸਾਈ ਪਾਉਣ।
ਹਾਂਜੀ ਭਾਜੀ।
ਇਦਾਂ ਹੀ ਹੋਵੇ ਕੰਮ।
ਠੀਕ ਆ ਭਾਜੀ।
ਠੀਕ ਹੈ, ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਇਹੋ ਹੀ।
ਠੀਕ ਹੈ, ਵੀਰ ਨੂੰ ਫੋਨ ਕਰ ਲਿਓ। ਬਹੁਤ ਹੀ ਚੰਗੀ ਵੱਡੀ ਮੱਝ ਆ, ਸੋਹਣੀ ਸੁਨੱਖੀ ਤੇ ਵਹਿੜਾਂ ਬੜੀਆਂ ਸੋਹਣੀਆਂ। ਮੁੱਲ ਦੇ ਹਿਸਾਬ ਨਾਲ ਬਹੁਤ ਬਿਲਕੁਲ ਜਾਇਜ਼ ਕੀਤਾ ਵੀਰ ਨੇ। ਤੇ ਵੀਰ ਨੂੰ ਫੋਨ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ ਤੇ ਆਪਣੀ ਚੈੱਕ ਪਾਸ ਕਰਕੇ, ਚਵਾਈ ਕਰਕੇ ਫੇਰ ਲੈ ਕੇ ਜਾਇਓ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਹੋਵੇ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ।